ਜੈ ਸ਼੍ਰੀ ਰਾਮ, ਰਾਧੇ ਰਾਧੇ। ਜੈ।
ਜੈ ਸ਼੍ਰੀ ਰਾਮ ਜੀ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RTV1 ਤੇ ਇਸ ਵੇਲੇ ਅਸੀਂ ਰੋਪੜ ਜ਼ਿਲ੍ਹੇ ਦੇ ਪਿੰਡ ਕਸਬਾ ਨੂਰਪੁਰ ਬੇਦੀ ਦੇ ਪਿੰਡ ਬਰਾਰੀ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਿ 2 ਤਰੀਕ ਨੂੰ ਭਗਵਤ ਕਥਾ ਜਿਹੜੀ ਆਰੰਭ ਹੋਣ ਜਾ ਰਹੀ ਹੈ, ਜੇ ਕਿ ਵਿਪਨ ਅਤਰੀ ਦੁਆਰਾ ਜਿਹੜੀ ਇਹ ਕਥਾ ਕੀਤੀ ਜਾਵੇਗੀ, ਜੋ ਕਿ ਪੂਰੇ 8 ਦਿਨ ਜਿਹੜੀ ਚੱਲੇਗੀ। ਤੇ ਪਰ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਮੈਂ ਇਸ ਵੇਲੇ ਇਸ ਪਿੰਡ ਦੇ ਵਿੱਚ ਪਹੁੰਚ ਕੇ, ਕਿ ਜਦੋਂ ਅਸੀਂ ਪੁੱਛਿਆ ਇੱਥੇ ਆ ਕੇ ਵੀ ਕਮੇਟੀ ਮੈਂਬਰ ਕੌਣ ਹੈ ਇੱਥੇ, ਕੌਣ ਇਹਨਾਂ ਨੂੰ ਕਰਾ ਰਿਹਾ, ਐਡਾ ਵੱਡਾ ਯੱਗ ਹੈ ਇਹ, ਤਾਂ ਪਤਾ ਲੱਗਿਆ ਕਿ ਪਿੱਛੇ ਜਿਹੜੇ ਮੇਰੇ ਲੇਡੀਜ਼ ਜਿੰਨੀਆਂ ਵੀ ਖੜੀਆਂ ਨੇ, ਇਹ ਸਾਰੀਆਂ ਇਕੱਠੇ ਹੋ ਕੇ ਇਹੀ ਸਾਰਾ ਕੰਮ ਕਰਾ ਰਹੀਆਂ। 8 ਦਿਨ ਲੰਗਰ ਵੀ ਚੱਲੇਗਾ, ਪੰਡਤਾਂ ਦੇ ਖਰਚੇ ਉਹ ਕੰਮ ਵੀ ਹੋਣਗੇ, ਖਾਣ ਪੀਣ ਦਾ ਵੀ ਹੋਵੇਗਾ। ਇਹ ਕਿਵੇਂ ਦਾ ਪ੍ਰੋਗਰਾਮ ਰਹਿੰਦਾ, ਗੱਲਬਾਤ ਕਰਾਂਗੇ ਪ੍ਰਧਾਨ ਜੀ ਨਾਲ। ਹਾਂਜੀ ਮੈਡਮ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਇਹ ਪ੍ਰੋਗਰਾਮ ਕੀਤਾ ਜਾ ਰਿਹਾ ਤੇ ਪਹਿਲਾਂ ਵੀ ਕਦੇ ਕਰਾਇਆ?
ਹਾਂਜੀ, ਅਸੀਂ ਤੀਜੀ ਕਥਾ ਕਰਾ ਰਹੇ ਜੀ ਹੁਣ।
ਜੀ।
ਤੇ 2022 ਔਰ 23 ਔਰ 24 ਚ ਤੀਜੀ ਕਥਾ ਹੈ ਜੀ। ਵਿਪਨ ਅਤਰੀ ਗੁਰੂ ਜੀ ਬਘੇੜੀ ਤੋਂ ਆਉਂਦੇ ਜੀ ਸਾਡੇ ਕਥਾ ਕਰਨ। ਹਾਂਜੀ, ਅਸੀਂ ਉਹਨਾਂ ਤੋਂ ਕਥਾ ਕਰਾਉਂਦੇ ਹਾਂ।
ਤੇ ਇਹ ਪ੍ਰੋਗਰਾਮ ਤੁਸੀਂ ਆਪ ਹੀ ਦੱਸ ਦਿਓ ਜਰਾ ਸੰਗਤਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਕਦੋਂ ਤੋਂ ਚੱਲੇਗਾ, ਕਦੋਂ ਤੱਕ ਖਤਮ ਹੋਵੇਗਾ, ਕੀ ਕੀ ਪ੍ਰੋਗਰਾਮ ਰਹੇਗਾ ਇਹਦੇ ਵਿੱਚ।
ਇਹ ਕਥਾ ਜੀ 2 ਤੋਂ ਲੈ ਕੇ 10 ਤੱਕ ਚੱਲੇਗੀ ਜੀ, ਤੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਟਾਈਮ ਹੈ। ਦੋ ਟਾਈਮ ਵੀ ਵਿੱਚ ਵਿੱਚ ਕਰਨਗੇ ਮਹਾਰਾਜ ਜੀ ਕਥਾ, ਰਾਤ ਨੂੰ ਵੀ ਚੱਲੂਗੀ ਜੀ।
ਇਹ ਜਿਹੜਾ ਪ੍ਰੋਗਰਾਮ ਤੁਸੀਂ ਕਰਦੇ ਹੋ, ਇਹਦੇ ਵਾਸਤੇ ਫੰਡ ਮੁਹੱਈਆ, ਜਿਵੇਂ ਕਿ ਖਰਚਾ ਆਉਂਦਾ ਕਾਫੀ ਇਹਨਾਂ ਦੀ, ਵੀ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਤੇ ਕਿਵੇਂ ਅਰੇਂਜਮੈਂਟ ਕਰਦੇ ਸਾਰਾ ਇਹ?
ਅਸੀਂ ਦੇਖੋ, ਬਾਹਰਲੇ ਪਿੰਡਾਂ 'ਚ ਤਾਂ ਨਹੀਂ ਜਾਂਦੇ ਅਸੀਂ, ਪਰ ਅਸੀਂ ਆਪਣੇ ਪਿੰਡ 'ਚੋਂ ਹੀ ਸਾਰੇ ਰਲ ਮਿਲ ਕੇ ਸਹਿਯੋਗ ਨਾਲ ਹੀ ਕਥਾ ਕਰਦੇ ਹਾਂ ਜੀ। ਮਤਲਬ ਢਾਲ ਲਾ ਦਿੰਦੇ, ਕੋਈ ਵੱਧ ਚੜ੍ਹ ਕੇ ਵੀ ਦੇ ਦਿੰਦਾ, ਕੋਈ ਥੋੜ੍ਹਾ ਘੱਟ ਵੀ ਦੇ ਦਿੰਦਾ ਜੀ।
ਕੁਝ ਫਿਕਸ ਵੀ ਕੀਤਾ ਹੋਇਆ ਹੈ ਤੇ ਕੁਝ ਪੱਕੀ ਤੌਰ ਤੇ ਵੀ ਤੁਹਾਨੂੰ ਮਦਦ ਕਰਦੇ ਆ ਕੁਝ ਲੋਕ?
ਹਾਂਜੀ, ਹਾਂਜੀ, ਕਰਦੇ ਆ ਜੀ। ਬਾਹਰ ਦੇ ਜਿਹੜੇ ਵੀ ਮਤਲਬ ਉਰੇ ਦੇ ਰਹਿੰਦੇ ਆ ਜੀ, ਉਹ ਵੀ ਬਹੁਤ ਮਦਦ ਕਰਦੇ ਸਾਡੀ ਵੀ, ਜਿੱਦਾਂ ਚੰਡੀਗੜ੍ਹ ਰਹਿੰਦੇ ਆ, ਲੁਧਿਆਣੇ ਵੀ ਰਹਿੰਦੇ ਆ ਜੀ।
ਆਖਿਰ ਕਿੰਨੀ ਕੁ ਸੰਗਤ ਹੈ ਤੁਹਾਡੇ ਇਹਦੇ ਵਿੱਚ, ਘਰ ਕਿੰਨੇ ਕੁ ਪਿੰਡ ਦੇ ਵਿੱਚ?
ਪੂਰੇ ਘਰ ਸਾਡੇ 30 ਕੁ ਘਰ ਹੋਣਗੇ ਜੀ।
30 ਘਰ?
ਹਾਂਜੀ।
ਅੱਛਾ, 30 ਘਰਾਂ ਦੇ ਸਿਰ ਤੇ ਸਾਰਾ ਇਹ ਖਰਚਾ ਕੀਤਾ ਜਾਂਦਾ ਹੈ।
ਹਾਂਜੀ, ਬਾਕੀ ਬਾਹਰੋਂ ਵੀ ਸੰਗਤ ਆਉਂਦੀ ਆ, ਉਹ ਵੀ ਕੋਈ 100, 250, 500 ਦਿੰਦਾ ਹੀ ਹੈ ਜੀ। ਜਿਹਨੇ ਮਤਲਬ ਆਪਣੇ ਘਰ ਸਾਡੇ ਫਿਕਸ ਹੀ ਦਿੰਦੇ ਆ ਜੀ, ਜਿੰਨੀ ਆਪਾਂ ਲਾ ਦਿੰਦੇ ਆ ਢਾਲ।
ਅੱਛਾ, ਚਲੋ ਤੁਸੀਂ ਬੜਾ ਵਧੀਆ ਇੱਕ ਉਪਰਾਲਾ ਨਾਲ ਕਰਿਆ ਵੀ ਇਹ ਲਾਈਵ ਦਾ ਜਿਹੜਾ ਕਰਿਆ ਹੈ, ਕਿਉਂਕਿ ਜਿਹੜੇ ਸੰਗਤ ਤੁਹਾਡੇ ਇੱਥੇ ਨਹੀਂ ਆ ਸਕਦੀ, ਤੁਹਾਡੀ ਮਦਦ ਕਰਦੀ ਹੈ, ਉਹ ਵੀ ਕਥਾ ਨੂੰ ਸੁਣ ਸਕਦੀ ਹੈ।
ਹਾਂਜੀ, ਉਹ ਵੀ ਸੁਣ ਸਕਦੇ ਆ ਜੀ।
ਇਹ ਸਾਰਾ ਜਿਹੜਾ ਪ੍ਰਸਾਰਣ ਹੈ ਜੀ, RTV1 news channel, Facebook, YouTube ਦੋਨਾਂ ਤੇ ਚੱਲੇਗਾ। ਤੇ ਇਹ 8 ਦਿਨ ਦਾ ਪ੍ਰੋਗਰਾਮ ਸਾਡਾ ਡੇਲੀ ਸਾਡੀ ਕਥਾ ਜਿਹੜੀ ਲਾਈਵ ਹੋਵੇਗੀ। ਵਿਪਨ ਅਤਰੀ ਜੀ ਦੁਆਰਾ ਜਿਹੜੀ ਕਥਾ ਜਿਹੜੀ ਕੀਤੀ ਜਾ ਰਹੀ ਹੈ। ਤੇ ਮੈਂ ਦੇਖ ਰਿਹਾ ਪਿੱਛੇ ਸਾਰੇ ਇਹ ਜਿੰਨੇ ਵੀ ਲੇਡੀਜ਼ ਹੈ ਇਹ ਪਿੰਡ ਦੀਆਂ। ਅੱਛਾ, ਜੈਂਟਸ ਵੀ ਤੁਹਾਡੇ ਨਾਲ ਕੰਮ ਕਰਦੇ ਨੇ?
ਹਾਂਜੀ, ਹਾਂਜੀ, ਬੱਚੇ ਵੀ ਕਰਦੇ, ਉਹ ਥੋੜ੍ਹੀ ਛੁੱਟੀਆਂ ਲੈ ਕੇ ਆਣਗੇ ਹੁਣ ਉਹ ਕਥਾ ਵਿੱਚ, ਤੇ ਥੋੜ੍ਹੇ ਆਦਮੀ ਨਾਲ ਲੱਗਦੇ ਜੀ ਸਾਡੇ। ਏਦਾਂ ਨਹੀਂ ਕਿ ਅਸੀਂ ਇਕੱਲੇ ਕਰਦੇ।
ਹਾਂ, ਮੈਂ ਇੱਕ ਗੱਲ ਦਿਖਾਵਾਂਗਾ ਪਿੰਡ ਦੇ, ਆਹ ਪਿੰਡ ਹੈ ਜੀ, ਪਿੰਡ ਦੇ ਵਿੱਚ ਮੰਦਿਰ ਹੈ ਮੰਦਿਰ ਦੇ ਵਿੱਚ ਆਪਾਂ ਇੱਕ ਇਸ ਵੇਲੇ ਮੌਜੂਦ ਹਾਂ। ਸਾਰਾ ਜਿਹੜਾ ਇਹ ਪ੍ਰਬੰਧ ਜਿਹੜੇ ਮੁਕੰਮਲ ਹੈ। 2 ਤਰੀਕ ਨੂੰ, 2 ਮਾਰਚ ਤੋਂ ਜਿਹੜੀ ਕਥਾ ਆਰੰਭ ਹੋਵੇਗੀ ਤੇ ਜਿਹੜੇ ਵੀ ਸਾਡੇ ਸਨਾਤਨੀ ਜਾਂ ਹੋਰ ਵੀ ਇਸ ਸਪਤਾਹ ਦੇ ਵਿੱਚ, ਇਸ ਭਗਵਤ ਕਥਾ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਆਸ-ਪਾਸ ਦੇ ਪਿੰਡਾਂ ਦੇ ਲੋਕ, ਨੂਰਪੁਰ ਦੇ ਲੋਕ, ਰੋਪੜ ਦੇ ਲੋਕ, ਜਿਹੜੇ ਜਿੱਥੇ ਵੀ ਸਾਡੀ ਇਸ ਖਬਰ ਨੂੰ ਦੇਖਿਆ ਜਾ ਰਿਹਾ, ਜਾਂ ਤਾਂ ਤੁਸੀਂ ਪਹੁੰਚ ਸਕਦੇ ਹੋ ਮੰਦਿਰ ਦੇ ਵਿੱਚ ਤਾਂ ਮੰਦਿਰ 'ਚ ਪਹੁੰਚ ਸਕਦੇ ਹੋ, ਸ਼ਿਵ ਮੰਦਿਰ ਹੈਗਾ। ਲੇਕਿਨ ਜੇ ਨਹੀਂ ਵੀ ਪਹੁੰਚ ਸਕਦੇ ਆ ਤਾਂ ਤੁਸੀਂ ਸਾਡੇ ਇਸ ਲਿੰਕ ਦੇ ਉੱਤੇ, RTV1 ਜਿਹੜਾ ਰੋਪੜ TV 1 ਦਾ ਜਿਹੜਾ ਲਿੰਕ ਹੈ, ਇਹਦੇ ਨਾਲ ਵੀ ਤੁਸੀਂ ਆਪਣੀ ਕਥਾ ਦਾ ਆਨੰਦ ਮਾਣ ਸਕਦੇ ਹੋ। ਤੇ ਪਿੱਛੇ ਸਾਡੇ ਲੇਡੀਜ਼ ਕੋਈ ਹੋਰ ਪਹੁੰਚੀਆਂ, ਉਹਨਾਂ ਦਾ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਰੂਬਰੂ ਕਰਾ ਦਿੰਦੇ ਹਾਂ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ। ਜਿੱਥੇ ਜਿੱਦਾਂ ਆਪਾਂ ਪਿੱਛੇ ਕਹਿੰਦੇ ਸਨ, ਨਾਰੀ ਸ਼ਕਤੀ ਜਿੰਦਾਬਾਦ, ਵਾਕਈ ਨਾਰੀ ਸ਼ਕਤੀ ਜਿੰਦਾਬਾਦ ਇੱਥੇ ਅਸੀਂ ਦੇਖਣ ਨੂੰ ਸਾਨੂੰ ਮਿਲ ਰਹੀ ਹੈ। ਕਿਉਂਕਿ ਇਹ ਜਿਹੜਾ ਪਿੰਡਾਂ ਦੇ ਵਿੱਚ ਅਕਸਰ ਅਸੀਂ ਹੋਰ ਜਾਂ ਪਾਸੇ ਵੀ ਜਾਂਦੇ ਹਾਂ। ਕੱਲ੍ਹ ਵੀ ਸਾਡਾ ਇੱਕ ਨਾਲਾਗੜ੍ਹ ਦੇ ਵਿੱਚ ਅਸੀਂ ਇੱਕ ਭਗਵਤ ਕਥਾ ਦਾ ਲਾਈਵ ਦਿਖਾ ਰਹੇ ਸੀਗੇ, ਉੱਥੇ ਵੀ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਕਰਾ ਰਹੇ ਸੀਗੇ। ਲੇਕਿਨ ਬੜੀ ਵੱਡੀ ਗੱਲ ਹੈ ਕਿ ਸਾਡੇ ਹਿੰਦੂ ਸਨਾਤਨ ਧਰਮ ਦੇ ਵਿੱਚ ਇਹ ਇਸ ਤਰ੍ਹਾਂ ਦੇ ਭਗਤ ਬੈਠੇ ਨੇ ਜਿਹੜੇ ਕਿ ਇਸ ਕੰਮ ਨੂੰ ਬਿਲਕੁਲ। ਪਹਿਲੇ ਇੱਧਰ ਦਿਖਾਓ ਤਸਵੀਰ ਦੇ ਵਿੱਚ ਬਈ ਕਿਵੇਂ ਜਿਹੜੇ ਸਾਰੇ ਇਹ ਲੇਡੀਜ਼ ਜਿਹੜੀਆਂ ਘਰੇਲੂ ਔਰਤਾਂ ਨੇ, ਕੋਈ ਨੌਕਰੀ ਪੇਸ਼ੇ ਵਾਲੀਆਂ ਨਹੀਂ ਲੱਗਦੀਆਂ, ਸਾਰੀਆਂ ਮਿਲ ਜੁਲ ਕੇ ਜਿਹੜਾ ਇਸ ਭਗਵਤ ਕਥਾ ਦਾ ਜਿਹੜਾ ਆਰੰਭ ਜਿਹੜਾ ਕੀਤਾ। ਕੋਈ ਬੋਲਣਾ ਚਾਹੁੰਦਾ ਹੋਰ ਕੋਈ ਤੁਹਾਡੇ ਦੇ ਵਿੱਚ, ਕੋਈ ਕਿੱਦਾਂ ਕੋਈ ਆਪਣੀ ਗੱਲ ਕੋਈ ਰੱਖਣਾ ਚਾਹੁੰਦਾ ਹੋਵੇ? ਅੱਛਾ ਜੀ, ਜਿਹੜੇ ਕਹਿੰਦੇ ਜੀ ਜਿਹੜਾ ਸਾਡੇ ਪ੍ਰਧਾਨ ਨੇ ਕਹਿਤਾ ਉਹੀ ਠੀਕ ਹੈ। ਮੈਂ ਕਹਿੰਦਾ ਬਿਲਕੁਲ ਜੀ, ਅਸੀਂ ਵੀ 2 ਤਰੀਕ ਨੂੰ ਤੁਹਾਨੂੰ ਦਿਖਾਉਂਦੇ ਹਾਂ ਭਗਵਤ ਕਥਾ ਸਿੱਧਾ ਪ੍ਰਸਾਰਣ। ਸਤਿ ਸ਼੍ਰੀ ਅਕਾਲ ਜੀ।